ਨਵਰਾ ਜੀਲ ਦੇ ਕੰਡੇ ਤੇ ਬੈਠ ਕੇ ਆਪਣੇ ਟੁੱਟੇ-ਫੁੱਟੇ ਸ਼ਬਦਾਂ ਚ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਨੇ ਰੋਜ਼ ਸਵੇਰੇ ਤੇ ਸ਼ਾਮ ਇੱਕ ਇਸਾਈ ਮਿਸ਼ਨਰੀ ਪਾਦਰੀ ਨੇ ਉਹ ਪ੍ਰਾਰਥਨਾ ਸੁਣ ਲਈ ਗੁੱਸੇ ਚ ਆ ਕੇ ਕਹਿੰਦਾ ਮੂਰਖੋ ਪ੍ਰਾਰਥਨਾ ਇੰਜ ਆਉਂਦੀ ਹੈ ਜਿਹੜੀ ਤੁਸੀਂ ਪੈ ਕਰਦੇ। ਤੋਂ ਤਿੰਨੇ ਹੱਥ ਜੋੜ ਕੇ ਕਹਿਣ ਲੱਗੇ ਤੁਸੀਂ ਸਾਨੂੰ ਦੱਸ ਦਿਓ ਅਸੀਂ ਹਨ ਪੜ ਕੋਈ ਪਤਾ ਵੀ ਕੋਈ ਨਹੀਂ ਕਦੀ ਚਰਚ ਦੇਚ ਨਹੀਂ ਗਏ। ਤੁਸੀਂ ਦੱਸ ਦਿਓ। ਉਹਨੇ ਥੋੜੀ ਜਿਹਾ ਮਿਹਨਤ ਕਰਕੇ ਮਿਸ਼ਨਰੀ ਨੇ ਸ਼ਬਦ ਰਟਨ ਕਰਾਇਆ ਪ੍ਰੇਰ ਸਿਖਾ ਦਿੱਤੀ। ਕਹਿੰਦੇ ਤੁਸੀਂ ਖੁਦਾ ਦੇ ਅੱਗੋਂ ਪ੍ਰੇਰ ਕਰਨੀ ਹੈ, ਗॉड ਦੇ ਅੱਗੋਂ ਪ੍ਰੇਰ ਕਰਨੀ ਹੈ। ਇਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ। ਤਿੰਨਾਂ ਨੇ ਸਿੱਖ ਲਈ ਕੋਈ ਈਸਾਈ ਮਿਸ਼ਰੀ ਨੌਕਾ ਦੇ ਚ ਬੈਠਿਆ ਝੀਲ ਦੇ ਪਰਲੇ ਕੰਢੇ ਜਾਣਾ ਸੀ ਚੱਲ ਪਿਆ ਉਹ ਜ ਤਿੰਨੇ ਪ੍ਰਾਰਥਨਾ ਕਰਨ ਲੱਗੇ ਦੋ ਚਾਰ ਸ਼ਬਦ ਬੋਲ ਗਏ ਉਹ ਤਿੰਨੇ ਕਹਿੰਦੇ ਨੇ ਜੇ ਉਹ ਦੂਰ ਨਹੀਂ ਗਿਆ ਚੱਲ ਭੱਜ ਕੇ ਪੁੱਛ ਲੈਣੇ ਆ ਤਿੰਨੇ ਪਾਣੀ ਦੇ ਉੱਤੇ ਦੌੜਦੇ ਹੋਏ ਤਿੰਨੇ ਉਹਨਾਂ ਨੂੰ ਦੌੜਦੇ ਹੋਇਆਂ ਦੇਖ ਕੇ ਉਹ ਪਾਦਰੀ ਤੇ 당ਗ ਰਹੇ ਹੈ ਮੈਨੂੰ ਝੀਲ ਪਾਰ ਕਰਨ ਵਾਸਤੇ ਨੌਕਾ ਦਾ ਸਾਰਾ ਲੈਣਾ ਪਿਆ ਇਥੇ ਪਾਣੀ ਦੇ ਡੋੜਦੇ ਆ ਰਹੇ ਨੇ ਜਿਉ ਬੇੜੀ ਦੇ ਕੋਲ ਪਹੁੰਚੇ ਤੇ ਹੱਥ ਜੋੜ ਕੇ ਕਹਿੰਦੇ ਨੇ ਇੱਕ ਦਫਾ ਫਿਰ ਉਹ ਪ੍ਰੇਰ ਸਾਨੂੰ ਸਿਖਾਓ ਭੁੱਲ ਗਏ ਸੀ ਉਸ ਮਿਸ਼ਨਰੀ ਨੇ ਆਖਿਆ ਜੋ ਕਰਦੇ ਹੋ ਉਹੀ ਕਰੋ ਜੋ ਤੁਸੀਂ ਪ੍ਰੇਰ ਕਰਦੇ ਹੋ ਉਹੀ ਕਰੋ ਉਸ ਮਿਸ਼ਨਰੀ ਨੇ ਇਹ ਸਰਦੇ ਉਹਨਾਂ ਬੋਲਾਂ ਦੇ ਤੇ ਖੁਦਾ ਖੁਸ਼ ਹੈ ਸਾਡੀ ਸਿਆਣਾ ਵਿਦਿਆ ਚਤਰਾਈ ਜੋ ਡਾਂਗ ਨਾਲ ਕਹਿੰਦੇ ਆ ਨਹੀਂ ਚਤਰਾਈ ਨਾ ਚਤਰਭੁਜ ਪਾਈਏ ਰੇ ਜਨ ਮਨਮਾਧ ਹੋ ਸੈਉ ਲਾਈਏ ਸੈ ਸੇ ਅਣ ਪਾ ਲਖ ਹੋਏ ਤਾਂ ਇਕ ਨਾ ਚੱਲੇ ਨਾ ਚਤਰਾ ਈਆਂ ਸੇ ਅਣ ਪਾ ਆਵੇ ਕਿਤੇ ਨਾ ਕਾਮ ਸੰਸਾਰ ਦੇ ਇਸ ਕਾਮ ਆ ਸਕਦੇ ਆ ਧਨ ਕਮਾਉਣ ਦੇ ਚੰਮ ਆ ਸਕਦੀਆਂ ਨੇ ਰਾਜਨੀਤੀ ਦੇ ਚੰਮ ਆ ਸਕਦੀਆਂ ਨੇ ਧਰਮ ਦੇ ਚੰਮ ਨਹੀਂ ਆਉਂਦੇ ਧਰਮ ਦੇ ਤੇ ਭੋਲਾਵਾ ਕਹਿਤ ਕਬੀਰ ਭਗਤ ਕਰ ਪਾਇਆ ਔਲੇ ਭਾਇ ਮਿਲੇ ਰਗਰ ਆਇਆ ਜੋ ਹੋ ਰਿਹਾ ਹੈ ਕਬੂਲ ਪਰਵਾਹ ਦੁੱਖ ਹੈ ਸੁਖ ਹੈ ਚੰਗਾ ਹੈ ਮੰਦਾ ਹੈ اے ਪ੍ਰਭੂ ਠੀਕ ਹੈ ਤੇ ਮੰਦਾ ਆਖੀਏ ਕਿਉਂ ਜੋ ਤੇਰੇ ਹੱਥਾਂ ਚੋਂ ਮਿਲੇ ਹੈ ਅਸੀਂ ਆਖੀ ਨਹੀਂ ਸਕਦੇ ਫਲ ਕੋੜਾ ਸਭ ਠੀਕ ਹੈ ਸਭ ਠੀਕ ਹੈ ਜਦ ਕੋਈ ਇਸ ਤਰ੍ਹਾਂ ਦਾ ਸੇਵਕ ਬਣ ਜਾਂਦਾ ਹੈ ਫਿਰ ਉਹ ਸਰਵ ਸ਼ਕਤੀਮਾਨ ਉਹਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਉਹਨੂੰ ਵੀ ਸਰਵਕਲ ਸਮਰੱਥ ਬਣਾ ਦਿੰਦਾ ਹੈ ਇਸ ਪਾਵਨ ਪਵਿੱਤਰ ਬਾਗ ਵਿੱਚ ਕੁਝ ਇਸ ਤਰ੍ਹਾਂ ਦਾ ਖਿਆਲ ਹੈ ਇਸ ਵਾਸਤੇ ਸਿਰਫ ਦਾਸਾ ਭਾਵ ਭੋਲਾ ਭਾਵ ਪੈਦਾ ਕਰ ਲਈਏ ਤੇ ਇਨੀਆਂ ਬਖਸ਼ਿਸ਼ਾਂ ਦਾ ਉਹ مالک ਬਣ ਜਾਂਦਾ ਹੈ ਜਿਨਾਂ ਵਿਸ਼ੇਸ਼ਾਂ ਦਾ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਵਾਰਤ ਵਿੱਚ ਜ਼ਿਕਰ ਪੈ ਕਰਦੇ ਨੇ ਆਪ ਸਰਵਨ ਕਰੋ ਤੇ ਅਖਰੀ ਅਰਥ ਕਰਕੇ ਮੈਂ ਸਮਾਪਤੀ ਕਰਾਂ ਇੱਕ ਦਫਾ ਪਿਆਰ ਨਾਲ ਆਖੋ ਸਤਨਾਮ